ਪਿੰਡ ਫਰੀਦਪੁਰ ਖੁਰਦ ਦੇ ਜੰਮਪਲ ਅਜਮੇਰ ਸਿੰਘ ਡੀਪੀ, ਜਿਨ੍ਹਾਂ ਨੇ ਖੇਡ ਜਗਤ ਵਿੱਚ ਨੈਸ਼ਨਲ ਪੱਧਰ 'ਤੇ ਮੱਲਾਂ ਮਾਰੀਆਂ। ਜਿੱਥੇ ਉਹ ਨੈਸ਼ਨਲ ਪੱਧਰ ਦੇ ਖਿਡਾਰੀ ਹੋਏ, ਉੱਥੇ ਉਹਨਾਂ ਨੇ ਕਲਮ ਨੂੰ ਵੀ ਚਲਾਇਆ। ਖੇਡ ਅਤੇ ਖੇਡ ਜਗਤ ਬਾਰੇ ਅਤੇ ਖਿਡਾਰੀਆਂ ਬਾਰੇ ਪੂਰੀਆਂ ਸੱਤ ਕਿਤਾਬਾਂ ਲਿਖੀਆਂ ਅਤੇ ਸਾਹਿਤ ਦੀ ਝੋਲੀ ਵਿੱਚ ਪਾਈਆਂ। ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰ ਰਹੇ ਹਾਂ ਅਤੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ।
ਅੱਜ ਤਰੀਕ ਚੌਵੀ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਅਜਮੇਰ ਸਿੰਘ ਡੀਪੀ ਦੇ ਵਿਹੜੇ ਦੇ ਵਿੱਚ, ਜਿਨ੍ਹਾਂ ਦੀ ਇੰਟਰਵਿਊ ਲੈ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਅਜਮੇਰ ਸਿੰਘ ਜੀ, ਸਭ ਤੋਂ ਪਹਿਲਾਂ ਦੇਖੋ, ਕਿਤਾਬਾਂ ਤੁਸੀਂ ਖਿਡਾਰੀਆਂ ਦੇ ਅਰਾਊਂਡ ਲਿਖੀਆਂ ਨੇ, ਉਹਨਾਂ ਦੇ ਬਾਰੇ ਲਿਖੀਆਂ ਨੇ, ਠੀਕ ਹੈ ਨਾ? ਇੱਕ ਖਿਡਾਰੀ ਜ਼ਿੰਦਗੀ ਵੀ ਜਿਉਣੀ ਆ ਖਿਡਾਰੀ ਦੇ ਤੌਰ 'ਤੇ, ਤਾਂ ਇਹ ਜਿਹੜੀਆਂ ਪ੍ਰਾਪਤੀਆਂ ਨੇ ਇੱਕ ਖੇਡ, ਉਹਨਾਂ ਬਾਰੇ ਥੋੜ੍ਹੀ ਜਿਹੀ ਆਪਦੀ ਝਾਤ ਮਰਵਾਓ ਇਹਨਾਂ ਤੱਕ।
ਮੈਂ ਜੀ ਪੰਜਵੀਂ ਜਮਾਤ ਤੋਂ ਖੇਡਣ ਲੱਗਾ ਸੀ।
ਹਾਂਜੀ ਹਾਂਜੀ।
ਖੇਡਦਾ ਖੇਡਦਾ ਕਬੱਡੀ ਖੇਡੀ ਪਹਿਲਾਂ,
ਹੂੰ ਹੂੰ।
ਫਿਰ ਖੋ ਖੋ, ਵਾਲੀਬਾਲ, ਫੁੱਟਬਾਲ, ਸਾਰੀਆਂ ਖੇਡਾਂ ਮੈਂ ਖੇਡੀਆਂ ਨੇ, ਕੋਈ ਛੱਡੀ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਅਤੇ ਬਾਕੀ
ਤੇ ਸੁਣਿਆ ਤਾਂ ਇਹ ਆ ਵੀ ਤਕਰੀਬਨ ਤੁਸੀਂ ਜੋ ਵੀ ਖੇਡ ਖੇਡੀ ਆ, ਠੀਕ ਹੈ ਨਾ, ਹਰ ਖੇਡ ਦੇ ਵਿੱਚ ਮਤਲਬ ਪੋਜੀਸ਼ਨ ਲਈ ਆ।
ਹਾਂਜੀ, ਮੈਂ ਹਰੇਕ ਖੇਡ 'ਚ ਪੁਜੀਸ਼ਨ ਲੈਂਦਾ ਸੀ ਅਤੇ ਤਕੜੀ ਖੇਡਦਾ ਸੀ।
ਹਾਂ। ਹਾਂਜੀ ਹਾਂਜੀ ਹਾਂਜੀ। ਇਹ ਆਮ ਤੌਰ 'ਤੇ ਦੇਖਿਆ ਗਿਆ ਵੀ ਤੁਸੀਂ ਇਹੋ ਜਿਹੇ ਰੇਅਰ ਖਿਡਾਰੀ ਹੋ, ਮਤਲਬ ਟਾਵੇਂ ਟਾਵੇਂ ਖਿਡਾਰੀ ਹੋ ਜਿਨ੍ਹਾਂ ਦੇ ਇਹ ਹਿੱਸੇ 'ਚ ਆਇਆ। ਕੋਈ ਖਿਡਾਰੀ ਕਬੱਡੀ ਖੇਡਦਾ, ਕੋਈ ਵਾਲੀਬਾਲ ਜਾਂ ਮਤਲਬ ਕਿਸੇ ਇੱਕ ਗੇਮ ਨੂੰ ਲੈਂਦਾ, ਪਰ ਤੁਸੀਂ ਮਲਟੀ ਗੇਮਾਂ ਨੂੰ ਅਟੈਂਡ ਕੀਤਾ ਗਾ।
ਇਹ ਕੁਦਰਤੀ ਹੁੰਦਾ ਜੀ, ਜਿਹੜਾ ਐਥਲੀਟ ਬੰਦਾ ਹੁੰਦਾ ਸੀ ਭੱਜਣ ਵਾਲਾ, ਉਹ ਹਰੇਕ ਖੇਡ ਖੇਡ ਸਕਦਾ।
ਹਾਂਜੀ। ਹੂੰ ਹਾਂਜੀ। ਹਾਂਜੀ ਹਾਂਜੀ।
ਲੰਮੀ ਛਾਲ 'ਚ ਮੈਂ ਸੱਤਵੀਂ ਜਮਾਤ 'ਚੋਂ ਫਸਟ ਆਇਆ ਜ਼ਿਲ੍ਹੇ 'ਚੋਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੱਤਵੀਂ ਜਮਾਤ 'ਚ ਪੜ੍ਹਦਾ ਨਾ, ਜ਼ਿਲ੍ਹੇ 'ਚੋਂ ਮੈਂ ਫਸਟ ਆਇਆ ਉਦੋਂ।
ਹਾਂਜੀ। ਹਾਂਜੀ ਹਾਂਜੀ।
ਚੌਦਾਂ ਫੁੱਟ ਅੱਠ ਇੰਚ ਮੈਂ ਛਾਲ ਲਈ ਸੀ ਉਦੋਂ, ਪਹਿਲੀ ਪ੍ਰਾਪਤੀ।
ਅੱਛਾ ਅੱਛਾ, ਪਹਿਲੀ ਪ੍ਰਾਪਤੀ। ਹਾਂਜੀ।
ਉਹ ਤੋਂ ਬਾਅਦ ਮੈਂ ਦੂਜੀਆਂ ਖੇਡਾਂ ਖੇਡਣ ਲੱਗ ਪਿਆ ਫਿਰ।
ਹਾਂਜੀ ਹਾਂਜੀ।
ਫਿਰ ਸਾਰੀਆਂ ਖੇਡਾਂ ਦਸਵੀਂ ਤੱਕ ਜਾ ਕੇ ਮੈਂ ਫਿਰ ਮੈਂ ਪੋਲ ਵਾਲਟ ਫੜ ਲਿਆ ਜੀ।
ਅੱਛਾ। ਹਾਂਜੀ ਹਾਂਜੀ।
ਪੋਲ ਵਾਲਟ ਇੱਕ ਗੇਮ ਹੈ।
ਹਾਂਜੀ ਹਾਂਜੀ ਹਾਂਜੀ। ਆ ਜਿਨ੍ਹਾਂ ਦੀ ਤੁਹਾਡੇ ਸਨੈਪ ਆਪਣੇ।
ਹਾਂਜੀ, ਅਤੇ ਪੋਲ ਨਾਲ ਲਾਈ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਜਦ ਪੋਲ ਇਹ ਬਾਂਸ ਦੇ ਹੁੰਦੇ ਸੀਗੇ, ਦੂਜਾ ਪੋਲ ਨਹੀਂ ਸੀ ਹੁੰਦਾ।
ਹੂੰ ਹੂੰ। ਹਾਂਜੀ ਹਾਂਜੀ।
ਹੁਣ ਤਾਂ ਫਲੈਕਸੀਬਲ ਲਾਉਣ ਲੱਗ ਗਏ ਨਾ, ਪਹਿਲਾਂ ਦੂਜੇ ਹੀ ਹੁੰਦੇ ਸੀ।
ਹਾਂਜੀ ਹਾਂਜੀ। ਹੂੰ ਹੂੰ।
ਅਤੇ ਮੈਂ ਉਦੋਂ ਪਹਿਲਾਂ ਕਾਲਜ 'ਚ ਚੱਲਿਆ ਲਾਉਣ, ਅਤੇ ਪ੍ਰੈਪ 'ਚ ਮੈਂ ਫਸਟ ਆਇਆ ਕਾਲਜ 'ਚੋਂ।
ਹੂੰ। ਹੂੰ ਹੂੰ। ਹੂੰ। ਹੂੰ।
ਅਤੇ ਮੈਂ ਯੂਨੀਵਰਸਿਟੀ ਵੀ ਗਿਆ।
ਅ, ਕਿਹੜਾ ਕਾਲਜ ਸੀ?
ਮਲੇਰਕੋਟਲਾ ਕਾਲਜ।
ਅੱਛਾ।
ਫਿਰ ਉਹ ਤੋਂ ਤੋਂ ਅਗਲੇ ਸਾਲ ਮੈਂ ਸਪੋਰਟਸ ਕਾਲਜ ਜਲੰਧਰ ਚਲਿਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਜਾ ਕੇ ਮੈਂ ਖੇਡਿਆ ਅਤੇ ਯੂਨੀਵਰਸਿਟੀ 'ਚੋਂ ਮੈਂ ਥਰਡ ਆਇਆ, ਉਹ ਵੀ ਚਾਂਸਾਂ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਿੰਨਾਂ ਜਣਿਆਂ ਨੇ ਗਿਆਰਾਂ ਫੁੱਟ ਛਾਲ ਲਾਈ ਸੀ ਅਤੇ ਤਿੰਨਾਂ 'ਚੋਂ ਚਾਂਸਾਂ 'ਚ ਬਾਈ ਚਾਂਸ ਮੈਂ ਫਸਟ ਥਰਡ ਆ ਗਿਆ।
ਹਾਂਜੀ। ਹਾਂਜੀ।
ਅਤੇ ਉਹ ਤੋਂ ਬਾਅਦ ਫਿਰ ਮੈਨੂੰ ਮਲੇਰਕੋਟਲਾ ਕਾਲਜ ਵਾਲੇ ਬੈਕ ਲਿਆਏ।
ਹੂੰ ਹੂੰ। ਹੂੰ ਹੂੰ।
ਇੱਥੇ ਆ ਕੇ ਮੈਂ ਫਿਰ ਯੂਨੀਵਰਸਿਟੀ ਫਸਟ ਆਇਆ ਜੀ।
ਇੱਕ ਡੀਪੀ ਸਾਹਿਬ, ਅਕਸਰ ਦੇਖਿਆ ਗਿਆ ਵੀ ਖਿਡਾਰੀਆਂ ਨੂੰ ਮਤਲਬ ਕੋਈ ਸਰਕਾਰੀ ਮਦਦ ਦੀ ਲੋੜ ਹੁੰਦੀ ਆ ਜਾਂ ਕੋਈ ਹੋਰ ਸੰਸਥਾਵਾਂ ਤੋਂ ਉਨ- ਅ, ਬੰਦਾ ਉਮੀਦ ਕਰਦਾ, ਤੁਹਾਨੂੰ ਕਾਲਜਾਂ ਵੱਲੋਂ ਕੀ ਮਤਲਬ ਵੀ ਉਹ ਮਿਲਦਾ ਰਿਹਾ, ਮਤਲਬ ਵੀ ਹੰਗਾਰਾ?
ਹਾਂਜੀ, ਮੈਂ ਜੇ ਮਲੇਰਕੋਟਲੇ ਕਾਲਜ ਪੜ੍ਹਦਾ ਸੀ, ਮੈਨੂੰ ਉਹਨਾਂ ਨੇ ਕੁਛ ਨਹੀਂ ਦਿੱਤਾ ਜੀ।
ਹਾਂਜੀ। ਹਾਂਜੀ।
ਬਾਕੀ ਮੈਂ ਜਦੋਂ ਜਲੰਧਰ ਚਲਿਆ ਗਿਆ, ਉੱਥੇ ਜਾ ਕੇ ਪੂਰੀ ਉਹਨਾਂ ਨੇ ਖੁਰਾਕ ਖੁਰਾਕ ਵੀ ਗੌਰਮੈਂਟ ਦੀ, ਸਾਰਾ ਪੜ੍ਹਨ ਦਾ ਖਰਚਾ ਵੀ ਗੌਰਮੈਂਟ ਦਾ, ਸਾਰਾ ਕੁਝ ਗੌਰਮੈਂਟ ਦੀ ਸੀ।
ਹਾਂਜੀ ਹਾਂਜੀ। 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 ਹਾਂ ਹਾਂਜੀ ਹਾਂਜੀ। ਅਤੇ ਵਜ਼ੀਫਾ ਵਗੈਰਾ?
ਵਜ਼ੀਫਾ ਉਹਨਾਂ ਨੇ ਕੁਛ ਨਹੀਂ ਦਿੱਤਾ।
ਅੱਛਾ ਅੱਛਾ।
ਮਗਰੋਂ ਮਲੇਰਕੋਟਲੇ ਆ ਗਿਆ, ਉਹਨਾਂ ਨੇ ਮੈਨੂੰ ਥੋੜ੍ਹੇ ਪੈਸੇ ਦਿੱਤੇ।
ਹਾਂਜੀ ਹਾਂਜੀ।
ਫਿਰ ਮੈਨੂੰ ਲੈ ਕੇ ਜਲੰਧਰ ਇੱਥੇ ਬਰਨਾਲੇ ਕਾਲਜ ਵਾਲੇ, ਐਸ ਡੀ ਕਾਲਜ ਬਰਨਾਲਾ, ਉਹ ਮੈਨੂੰ ਇੱਕ ਸੌ ਵੀਹ ਰੁਪਏ ਮਹੀਨਾ ਜਦ ਉਸ ਟਾਈਮ 'ਤੇ ਜ਼ਿਆਦਾ ਇੱਕ ਸੌ ਵੀਹ ਰੁਪਏ ਮਹੀਨਾ ਦਿੰਦੇ ਰਹੇ ਜੀ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ। ਉਸ ਟਾਈਮ ਦੇ ਉੱਤੇ? ਮਤਲਬ ਤਨਖਾਹ ਦੇ ਬਰਾਬਰ ਸੀ, ਇੱਕ ਮੁਲਾਜ਼ਮ ਦੀ ਤਨਖਾਹ ਦੇ ਬਰਾਬਰ।
ਹਾਂ, ਇੱਕ ਮੁਲਾਜ਼ਮ ਦੀ ਤਨਖਾਹ ਦੇ ਬਰਾਬਰ ਸੀ ਉਦੋਂ।
ਹਾਂ, ਦੇਖੋ ਇਹ ਵੀ ਹੈ।
ਮਾਸਟਰ ਦੀ ਤਨਖਾਹ ਤਕਰੀਬਨ ਸੌ ਰੁਪਈਆ ਇੰਨੀ ਕੁ ਹੁੰਦੀ ਸੀ, ਇੱਕ ਸੌ ਵੀਹ ਰੁਪਏ ਦਿੰਦੇ ਸੀ।
ਹਾਂਜੀ। ਤੁਹਾਨੂੰ ਇੱਕ ਸੌ ਵੀਹ। ਹਾਂਜੀ ਹਾਂਜੀ ਹਾਂਜੀ।
ਬਾਕੀ ਰੋਟੀ ਦਾ ਖਾ ਖਰਚਾ, ਆਂਡਿਆਂ ਦਾ ਖਰਚਾ ਜੀ, ਸਭ ਉਹਨਾਂ ਦਾ ਖਰਚਾ ਸੀ, ਉਹਨਾਂ ਦਾ ਸਭ ਕੁਛ ਸੀ, ਸਾਰਾ ਕੁਛ ਉਹਨਾਂ ਦਾ ਵਜ਼ੀਫਾ।
ਸਰ ਸਭ ਉਹਨਾਂ ਦੀ ਖੁਰਾਕ, ਖੁਰਾਕ ਉਹਨਾਂ ਦੀ, ਰਿਹਾਇਸ਼ ਉਹਨਾਂ ਦੀ, ਠੀਕ ਹੈ ਨਾ, ਅਤੇ ਵਜ਼ੀਫਾ ਉਹਨਾਂ ਦਾ। ਇੱਕ ਦੇਖਿਆ ਜਾਵੇ ਵੀ ਬੰਦੇ ਨੂੰ ਪਰਿਵਾਰਕ ਤੌਰ 'ਤੇ ਪਰਿਵਾਰ ਦਾ ਬਹੁਤ ਵੱਡਾ ਹੱਥ ਹੁੰਦਾ ਗਾ ਕਿਸੇ ਬੰਦੇ ਨੂੰ ਕਿਸੇ ਖੇਤਰ ਦੇ ਵਿੱਚ ਕੁਝ ਬਣਨ ਲਈ, ਮੁਕਾਮ ਹਾਸਲ ਕਰਨ ਲਈ।
ਹਾਂਜੀ।
ਤੁਹਾਨੂੰ ਪਰਿਵਾਰ ਦੇ ਵੱਲੋਂ ਮਤਲਬ ਕਿੰਨਾ ਕੁ ਮਦਦ ਮਿਲੀ ਜਾਂ ਹੁੰਗਾਰਾ ਮਿਲਿਆ ਜਾਂ ਪਿੱਛੇ ਸਪੋਰਟ ਮਿਲੀ ਆ ਜਿਹੜੀ ਹੈਗੀ ਆ, ਜਾਂ ਇੱਕ ਜਿਹੜਾ ਆਪਣਾ ਜੀਵਨ ਸਾਥੀ ਹੁੰਦਾ ਨਾ ਦੇਖੋ ਬੰਦੇ ਦਾ, ਉਹ ਸਾਰਿਆਂ ਨਾਲੋਂ ਵੱਡੀ ਮਤਲਬ ਇੱਕ ਬੰਦੇ ਦਾ ਇੱਕ ਪਰਛਾਵਾਂ ਬਣ ਕੇ ਰਹਿੰਦਾ ਹੁੰਦਾ ਗਾ, ਉਹਦਾ ਬਹੁਤ ਵੱਡਾ ਹੱਥ ਹੁੰਦਾ ਬੰਦੇ ਨੂੰ ਕੁਝ ਬਣਾਉਣ ਲਈ, ਉਹਨੂੰ ਹੌਸਲਾ ਦੇਣ ਲਈ। ਅਤੇ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਸਾਨੂੰ।
ਪਹਿਲਾਂ ਤਾਂ ਜਦੋਂ ਮੈਂ ਖੇਡਣ ਲੱਗਿਆ, ਮੇਰੇ ਪਰਿਵਾਰ ਨੇ ਮੇਰੀ ਮਦਦ ਕਰੀ ਅਤੇ ਸ਼ਾਬਾਸ਼ ਦਿੰਦੇ ਰਹੇ, ਬਾਕੀ ਦਾ ਕੀ ਕਰਨਾ ਸੀ ਜੀ।
ਹੂੰ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੇਰੇ ਚਾਚੇ ਨੇ ਮੇਰੀ ਖਾਸੀ ਕਰੀ, ਉਹਨੇ ਮੇਰੇ ਨਾਲ ਜਾਂਦਾ ਵੀ ਰਿਹਾ ਇੱਕ ਦੋ ਸਮੇਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਮੈਂ ਕਬੱਡੀ ਖੇਡਦਾ ਜਦ ਵੀ ਨਾਲ ਜਾਂਦਾ ਸੀਗਾ।
ਹਾਂਜੀ ਹਾਂਜੀ।
ਪਹਿਲਾਂ ਅਸੀਂ ਨਾ ਜਦ ਮੈਂ ਜਦੋਂ ਮੇਰਾ ਵਿਆਹ ਹੋਇਆ, ਜਦ ਮੈਂ ਤਕਰੀਬਨ ਛੱਡ ਗਿਆ ਸੀ,
ਹਾਂਜੀ। ਅੱਛਾ ਅੱਛਾ, ਇੱਕ ਵਾਰ ਛੱਡ ਗਏ ਸੀਗੇ ਮੈਂ।
ਇੱਕ ਵਾਰ ਛੱਡ ਗਿਆ ਸੀ ਗੇਮ, ਫਿਰ ਦੁਬਾਰੇ ਮੈਂ ਲੱਗਿਆ ਉਹਨਾਂ ਦੀ ਪ੍ਰੇਰਨਾ ਨਾਲ।
ਹਾਂਜੀ ਹਾਂਜੀ। ਅੱਛਾ, ਉਹਨਾਂ ਦੀ ਪ੍ਰੇਰਨਾ ਨਾਲ। ਬਹੁਤ ਵੱਡੀ ਗੱਲ ਹੈ ਜੀ।
ਬਾਕੀ ਉਹਨਾਂ ਦੀ ਮੈਨੂੰ ਬਹੁਤ ਮਦਦ ਰਹੀ ਹੈ ਜ਼ਿੰਦਗੀ ਭਰ, ਉਹ ਮੇਰੇ ਸਾਥ ਰਹੇ ਨੇ।
ਹਾਂਜੀ ਹਾਂਜੀ। ਹਾਂਜੀ। ਅੱਛਾ।
ਜਿਹੜੀਆਂ ਵੱਡੀਆਂ ਪ੍ਰਾਪਤੀਆਂ ਹੋਈਆਂ, ਮਤਲਬ ਜਿਵੇਂ ਹੁਣ ਸਰਦਾਰਨੀ ਅਮਰਜੀਤ ਕੌਰ ਤੁਹਾਡੀ ਜ਼ਿੰਦਗੀ 'ਚ ਆਏ, ਉਦੋਂ ਬਾਅਦ ਹੀ ਹੋਈਆਂ ਨੇ?
ਨਾ ਜੀ, ਉਹ ਤੋਂ ਪਹਿਲਾਂ।
ਅੱਛਾ, ਬਾਅਦ ਵੀ, ਬਾਅਦ ਦੇ ਵਿੱਚ ਜਿਹੜੀਆਂ ਲੇਖਣੀ ਵੱਲ ਆਏ।
ਬਾਰ ਬਾਰ ਲਿਖਣ ਲੱਗ ਗਏ ਫਿਰ ਕਿਤਾਬਾਂ।
ਹਾਂ, ਫਿਰ ਉਹ ਲੇਖਣੀ 'ਚ ਉਹਨਾਂ ਨੇ ਮਦਦ ਕਰੀ ਪੂਰੀ ਮਤਲਬ ਜਿਹੜਾ।
ਹਾਂ, ਪੂਰੀ ਮਦਦ ਜ਼ਿਆਦੇ।
ਅੱਛਾ, ਤੇ ਆਪਣੇ ਪਰਿਵਾਰ ਦੇ ਵਿੱਚ ਇਸ ਟਾਈਮ 'ਤੇ ਪਰਿਵਾਰਕ ਮੈਂਬਰ?
ਹਾਂ। ਮੇਰੇ ਇੱਕ ਬੱਚਾ ਅਤੇ ਪੋਤੀਆਂ ਨੇ ਦੋ ਅਤੇ ਇੱਕ ਪੋਤਾ, ਇੱਕ ਮੈਂ, ਸੱਤੇ ਜੀ ਅਸੀਂ ਰਹੇ ਜੀ।
ਹੂੰ। ਹਾਂਜੀ। ਹੂੰ ਹੂੰ। ਹਾਂ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜੇ ਕਿਸ ਬੱਚੇ ਨੂੰ ਤਿਆਰੀ ਕਰਾ ਰਹੇ ਹੋ ਮਤਲਬ ਇਹ?
ਮੇਰਾ ਪੋਤਾ ਜੀ ਹੁਣ ਇਹ ਬਾਰਾਂ ਸਾਲ ਦਾ ਹੋ ਗਿਆ, ਤੇਰ੍ਹਵਾਂ ਸਾਲ ਲੱਗਿਆ ਹੋਇਆ।
ਅੱਛਾ ਅੱਛਾ। ਹਾਂਜੀ ਹਾਂਜੀ। ਅੱਛਾ ਹਾਂ।
ਇਹਨੂੰ ਮੈਂ ਕਰਾ ਰਿਹਾ ਐਥਲੈਟਿਕ ਬਾਰੇ, ਭੱਜਣ ਬਾਰੇ, ਅਤੇ ਭਜਾ ਰਿਹਾ, ਪੂਰੀ ਮਿਹਨਤ ਕਰਾ ਰਿਹਾ।
ਹੂੰ ਹੂੰ। ਹਾਂ। ਹਾਂਜੀ।
ਰੋਜ਼ ਇੱਕ ਘੰਟਾ ਲਵਾਉਣਾ ਜੀ ਮੈਂ ਇਹਨੂੰ, ਇੱਕ ਘੰਟਾ ਸਵੇਰੇ ਨਾ ਇੱਕ ਘੰਟਾ ਸ਼ਾਮ ਨੂੰ ਅਤੇ ਅੱਧਾ ਘੰਟਾ ਸਵੇਰੇ, ਅੱਧਾ ਘੰਟਾ।
ਹਾਂ। ਅੱਛਾ ਅੱਛਾ। ਹਾਂਜੀ। ਹਾਂਜੀ। ਇੱਕ ਡੀ ਪੀ ਸਾਹਿਬ, ਇਹ ਦੇਖਿਆ ਗਿਆ ਵੀ ਚਲੋ ਮਤਲਬ ਜਿਹੜੇ ਖਿਡਾਰੀ ਲੋਕ ਨੇ ਜਾਂ ਖਿਡਾਰੀ ਮਤਲਬ ਵੀ ਸ਼੍ਰੇਣੀ ਆ, ਇਹ ਜ਼ਿਆਦਾਤਰ ਖੇਡ ਤੋਂ ਬਾਅਦ ਇੱਕ ਚਲੋ ਆਮ ਜ਼ਿੰਦਗੀ ਜਿਉਣੀ ਸ਼ੁਰੂ ਕਰਦੇ ਆ, ਪਰ ਤੁਸੀਂ ਲਿਖਣ ਵੱਲ ਜਾਂ ਹੋਰ ਖਿਡਾਰੀਆਂ ਨੂੰ ਲਿਖਤ ਦੇ ਨਕਸ਼ੇ 'ਤੇ ਲਿਆਉਣ ਲਈ ਬੜਾ ਮਤਲਬ ਉਪਰਾਲਾ ਕੀਤਾ।
ਹਾਂਜੀ ਹਾਂਜੀ।
ਲਗਭਗ ਤੁਹਾਡੀਆਂ ਸੱਤ ਕਿਤਾਬਾਂ ਜਿਹੜੀਆਂ ਹੈਗੀਆਂ ਨੇ, ਇੱਕ ਨਹੀਂ ਆਪਾਂ ਕਹਦੇ ਸੱਤ ਕਿਤਾਬਾਂ।
ਸੱਤ ਕਿਤਾਬਾਂ ਜੀ।
ਹਾਂ, ਤੁਸੀਂ ਇਹ ਇੱਕ ਤਰ੍ਹਾਂ ਦੀ ਨਾ ਖਿਡਾਰੀ ਸਾਹਿਤਕ ਖੇਤਰ ਦੇ ਵਿੱਚ ਮਤਲਬ ਉਹਦੇ ਝੋਲੀ 'ਚ ਪਾਈਆਂ, ਠੀਕ ਆ ਨਾ?
ਹਾਂਜੀ।
ਇਹ ਤੁਹਾਡੀ ਬਹੁਤ ਵੱਡੀ ਮਤਲਬ ਘਾਲਣਾ ਹੈਗੀ ਆ। ਤੇ ਇਹਦੇ ਤੁਸੀਂ ਕਿੰਨੀ ਕੁ ਮਿਹਨਤ ਕਰਨੀ ਪਈ ਮਤਲਬ ਕਿਤਾਬਾਂ ਛਪਾਉਣ ਲਈ?
ਮੈਂ ਰਿਟਾਇਰ ਹੋ ਕੇ ਜੀ ਵਰਲਡ ਕੱਪ ਹੋਇਆ ਸੀ ਇੱਥੇ ਆਪਣਾ ਪਹਿਲਾ ਕਬੱਡੀ ਕੱਪ, ਵਰਲਡ ਕੱਪ, ਬਸ ਉਹਨੂੰ ਦੇਖ ਕੇ ਮੈਂ ਕਿਤਾਬਾਂ ਲਿਖਣ ਲੱਗ ਗਿਆ।
ਹਾਂਜੀ ਹਾਂਜੀ। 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 ਅੱਛਾ ਅੱਛਾ।
ਫਿਰ ਪਹਿਲੀ ਕਿਤਾਬ ਲਿਖੀ ਮੈਂ ਕਬੱਡੀ ਕੱਪ ਦੇ ਧਰੂ ਤਾਰੇ,
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹਦੇ ਨਾਲ ਮੈਂ ਚੜ੍ਹ ਗਿਆ। ਦੂਜੀ ਫਿਰ ਬਾਕੀ ਕਿਤਾਬਾਂ ਲਿਖਣ ਲੱਗ ਪਿਆ। ਸੱਤ ਕਿਤਾਬਾਂ ਲਿਖੀਆਂ ਮੈਂ।
ਹਾਂਜੀ। ਹਾਂਜੀ।
ਸੱਤਾਂ ਵਿੱਚ
ਹਾਂ।
ਦੂਜੀ ਕਿਤਾਬ ਵੇਲੇ ਮੈਂ ਕੈਨੇਡਾ ਚਲਿਆ ਗਿਆ।
ਹਾਂਜੀ ਹਾਂਜੀ।
ਅਵਤਾਰ ਸਿੰਘ ਆ ਜੀ ਉੱਥੇ ਇੱਕ, ਹੁਣ ਤਾਂ ਡੈਥ ਹੋ ਗਈ ਵਿਚਾਰਿਆਂ ਦੀ, ਬਹੁਤ ਵਧੀਆ, ਬਹੁਤ ਮਿਹਨਤ ਕਰੀ ਉਹਨਾਂ ਨੇ।
ਹਾਂ ਹਾਂਜੀ ਹਾਂ। ਹਾਂ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਉੱਥੇ, ਅਤੇ ਉੱਥੇ ਜਾ ਕੇ ਮੈਂ ਫਿਰ ਕਿਤਾਬ ਲਿਖੀ ਇੱਕ ਕਬੱਡੀ 'ਤੇ ਹੀ, ਅਤੇ ਉਹ ਲਿਖ ਕੇ ਮੈਂ ਫਿਰ ਇੱਥੇ ਆ ਗਿਆ।
ਹੂੰ। ਹੂੰ। ਹਾਂਜੀ। ਹਾਂਜੀ।
ਆ ਕੇ ਦੁਬਾਰੇ ਮੈਂ ਫਿਰ ਕੈਨੇਡਾ ਚਲਿਆ ਕਿਤਾਬ ਰਿਲੀਜ਼ ਕਰਨ।
ਹਾਂਜੀ ਹਾਂਜੀ।
ਫਿਰ ਸੱਜਣ ਸਿੰਘ ਉੱਥੇ ਹੋਇਆ ਆਪਣੇ ਰੱਖਿਆ ਮੰਤਰੀ ਕੈਨੇਡਾ ਦੇ, ਉਹਨਾਂ ਨੇ ਜਾ ਕੇ ਮੇਰੀ ਕਿਤਾਬ ਰਿਲੀਜ਼ ਕਰੀ।
ਹਾਂਜੀ। ਹਾਂਜੀ। ਇਹ ਬਹੁਤ ਵੱਡੀ ਪ੍ਰਾਪਤੀ ਹੈ ਜੀ, ਮਤਲਬ ਇੱਕ ਇੰਡੀਆ ਦੇ ਜਾਂ ਖਾਸ ਤੌਰ 'ਤੇ ਆਪਣੇ ਪੰਜਾਬੀ ਲੇਖਕ ਦੀ ਕਿਤਾਬ ਕੈਨੇਡਾ ਦੇ ਵਿੱਚ ਰਿਲੀਜ਼ ਕਰੀ ਹੋਵੇ, ਉਹ ਵੀ ਉੱਥੋਂ ਦੀ ਖਾਸ ਅਥਾਰਟੀ ਵੱਲੋਂ, ਪ੍ਰਸ਼ਾਸਨ ਵੱਲੋਂ, ਮਤਲਬ ਇਸ ਤਰ੍ਹਾਂ ਦਾ।
ਹੂੰ। ਹਾਂ ਹਾਂਜੀ।
ਇਹਦੇ ਨਾਲ ਤੁਸੀਂ ਹੋਰ ਸਾਹਿਤਕ ਵਿਧਾ ਦੇ ਉੱਤੇ ਜਿਵੇਂ ਕਹਾਣੀਆਂ ਬਾਰੇ ਵੀ ਸੁਣਿਆ, ਕਹਾਣੀਆਂ ਲਿਖੀਆਂ ਨੇ।
ਨਹੀਂ, ਮੈਂ ਕਹਾਣੀ ਲਿਖਿਆ ਜੀ ਇੱਕ ਦੋ।
ਅੱਛਾ, ਹਾਂਜੀ।
ਇੱਕ ਇੱਕ ਕਹਾਣੀ ਛਪੀ ਜੀ ਮੇਰੀ ਤਕਦੀਰ, ਪੰਜਾਬੀ ਟੀ ਵੀ ਵਿੱਚ।
ਉਹ ਕਾਹਦੇ ਛਪੀਆਂ ਨੇ ਜੀ? ਹਾਂਜੀ ਹਾਂਜੀ। ਪੰਜਾਬੀ ਬਣਾਉਣਾ, ਅੱਛਾ।
ਪੰਜਾਬੀ ਟੀ ਵੀ ਵਿੱਚ।
ਅੱਛਾ, ਹਾਂਜੀ।
ਉਹਦੇ ਬਾਅਦ 'ਚ ਫਿਲਮ ਬਣੀ ਇੱਕ।
ਅੱਛਾ, ਤਕਦੀਰ ਫ਼ਿਲਮ ਬਣੀ, ਅੱਛਾ।
ਤਕਦੀਰ ਫ਼ਿਲਮ ਬਣੀ ਅਤੇ ਉਹ ਫਿਲਮ ਜਿਹੜੀ ਬਣੀ ਰੂਬਰੂ ਮੇਰੀ ਕਹਾਣੀ 'ਤੇ ਬਣੀ।
ਹਾਂਜੀ। ਹਾਂ, ਹਾਂਜੀ। ਅੱਛਾ ਅੱਛਾ, ਹਾਂਜੀ।
ਸਾਰੀ ਉਸ ਤਰ੍ਹਾਂ ਬਣਾਈ, ਬਹੁਤ ਸੋਹਣੀ ਬਣੀ ਸੀ।
ਚਲੋ ਫਿਲਮ ਵਧੀਆ ਬਣ ਗਈ।
ਬਹੁਤ ਸੋਹਣੀ ਜੀ, ਬਹੁਤ ਵਧੀਆ ਬਣੀ।
ਅੱਛਾ, ਵਧੀਆ ਲੋਕਾਂ ਵੱਲੋਂ ਵੀ ਹੁੰਗਾਰਾ ਮਤਲਬ ਇਸ ਤਰ੍ਹਾਂ ਦਾ ਦੇਖਣ ਨੂੰ ਲੱਗ।
ਬਹੁਤ ਲੋਕ ਵਧੀਆ ਬਣੀ ਜੀ ਉਹ ਫਿਲਮ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ। ਇੱਕ ਡੀ ਪੀ ਸਾਹਿਬ, ਗੱਲ ਇਹ ਹੈਗੀ ਆ ਵੀ ਚਲੋ ਜੇ ਅਸੀਂ ਸਾਹਿਤਕ ਪੱਖ ਦੀ ਗੱਲ ਕਰੀਏ ਤਾਂ ਨਾਵਲ, ਕਹਾਣੀਆਂ, ਕਾਵਿ ਨੂੰ ਬਹੁਤ ਰਚਿਆ ਸਾਡੇ ਲੇਖਕਾਂ ਨੇ, ਪਰ ਸਾਡਾ ਪੰਜਾਬ ਜਿਵੇਂ ਯੋਧਿਆਂ ਦਾ ਪੰਜਾਬ ਹੋਇਆ, ਖਿਡਾਰੀਆਂ ਦਾ ਪੰਜਾਬ ਹੋਇਆ, ਪਰ ਖਿਡਾਰੀ ਇਹਨਾਂ ਬਾਰੇ ਬਹੁਤ ਘੱਟ ਲੋਕਾਂ ਦਾ ਲਿਖਿਆ ਗਿਆ ਖਿਡਾਰੀਆਂ ਬਾਰੇ। ਜਿਵੇਂ ਪ੍ਰਿੰਸੀਪਲ ਸਰਵਣ ਸਿੰਘ, ਠੀਕ ਆ ਨਾ, ਉਹ ਤਕਰੀਬਨ ਪਤਾਮਾ ਹੋਇਆ ਇਸ ਵਿਧਾ ਨੂੰ ਲਿਖਣ ਵਾਲੇ।
ਹਾਂ ਜੀ।
ਜਦੋਂ ਅਸੀਂ ਹੋਰ ਦੇਖਦੇ ਹਾਂ, ਮਤਲਬ ਖੋਜ ਕਰ ਰਹੇ ਹਾਂ, ਤਾਂ ਤੁਹਾਡਾ ਨਾਂ ਆਉਂਦਾ ਉਦੋਂ ਬਾਅਦ, ਠੀਕ ਹੈ ਨਾ, ਵੀ ਤੁਸੀਂ ਕੀ ਜਿਹੜੀ ਪ੍ਰੇਰਨਾ ਕੀ ਉਹ ਪ੍ਰਿੰਸੀਪਲ ਸਰਵਣ ਸਿੰਘ ਤੋਂ ਲਈ, ਜਾਂ ਉਹਨਾਂ ਨੂੰ ਮਿਲੇ ਵੀ, ਉਹਨਾਂ ਨਾਲ ਮੁਲਾਕਾਤ ਹੋਈ, ਜਾਂ ਉਹਨਾਂ ਨੇ ਤੁਹਾਨੂੰ ਹੁੰਗਾਰਾ ਦਿੱਤਾ, ਸ਼ਾਬਾਸ਼ੀ ਦਿੱਤੀ?
ਅੱਛਾ ਜੀ। ਹਾਂ ਜੀ। ਜੀ ਪ੍ਰਿੰਸੀਪਲ ਸਰਵਣ ਸਿੰਘ ਜੀ ਇਹ ਸਤਾਹਠ ਅਠਾਹਠ ਤੋਂ ਲਿਖਦੇ ਆਉਂਦੇ ਨੇ ਕਿਤਾਬਾਂ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀਆਂ ਕਿਤਾਬਾਂ ਲਿਖੀਆਂ ਨੇ ਇਹਨਾਂ ਨੇ।
ਹਾਂਜੀ ਹਾਂਜੀ।
ਮੈਂ ਇਹਨਾਂ ਤੋਂ ਦੇਖ ਕੇ ਕਿਤਾਬਾਂ ਲਿਖਣ ਲੱਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ। ਇਹ ਜਦੋਂ ਖੇਡਾਂ ਲਿਖਦੇ ਤੇ ਬਹੁਤ ਸੋਹਣਾ ਇਹਨਾਂ ਨੇ ਬਿਆਨ ਕਰਨਾ ਖਿਡਾਰੀ ਬਾਰੇ, ਇਕੱਲੇ ਇਕੱਲੇ ਬਾਰੇ, ਅਤੇ ਮੈਂ ਉੱਥੋਂ ਫਿਰ ਲਿਖਣ ਲੱਗਿਆ ਜੀ।
ਹੂੰ। ਹਾਂਜੀ। ਹੂੰ ਹੂੰ।
ਇਕੱਲੇ ਇਕੱਲੇ ਪਲੇਅਰ ਕੋਲ ਜਾ ਕੇ ਕਿਤਾਬਾਂ ਲਿਖੀਆਂ ਮੈਂ।
ਹੂੰ ਹੂੰ ਹੂੰ।
ਹਰੇਕ ਦੇ ਘਰ ਜਾ ਕੇ ਜੀ, ਬੰਦੇ ਹਰੇਕ ਦੇ ਘਰ ਜਾਣਾ, ਸਾਰਾ ਕੁਝ ਪੁੱਛਣਾ ਉਹਦਾ, ਸਾਰਾ ਵੇਰਵਾ ਲੈਣਾ ਅਤੇ ਉਹਦੇ ਬਾਰੇ ਲਿਖਣਾ।
ਹੂੰ। ਹਾਂਜੀ ਹਾਂਜੀ। ਹੂੰ ਹੂੰ। ਹਾਂ ਹਾਂ। ਹੂੰ ਹੂੰ। ਇਹ ਤਾਂ ਸੁਣਿਆ ਤਾਂ ਇਹ ਵੀ ਆ ਵੀ ਬਹੁਤ ਖਿਡਾਰੀ ਇਹੋ ਜਿਹੇ ਸੀ ਜਿਹੜੇ ਵੀ ਚਲੋ ਸਮੇਂ ਦੇ ਨਾਲ ਅਣਗੌਲੇ ਹੋ ਗਏ ਸੀਗੇ, ਪਰ ਤੁਹਾਡੀਆਂ ਕਿਤਾਬਾਂ ਪੜ੍ਹਨ ਦੇ ਨਾਲ ਉਹ ਫੇਰ ਦੁਬਾਰਾ ਮਤਲਬ ਵੀ ਲੋਕਾਂ ਦੇ ਮਤਲਬ ਰੂਬਰੂ ਹੋਏ ਅਤੇ ਉਹਨਾਂ ਨੂੰ ਮਦਦ ਵੀ ਮਿਲੀ ਵਿੱਚ, ਮਾਇਕ ਮਦਦ ਵੀ ਲੋਕਾਂ ਨੇ ਕੀਤੀ ਉਹਨਾਂ ਦੀ, ਕਿ ਕਿਉਂਕਿ ਕਈ ਬੰਦੇ ਹਾਲਾਤ ਥੋੜ੍ਹੇ ਜਿਹੇ ਕਮਜ਼ੋਰ ਬਣ ਜਾਂਦੇ ਨੇ।
ਉਹ ਕੁਦਰਤੀ ਪੁਰਾਣੇ ਖਿਡਾਰੀ ਜਿਹੜੇ ਉਹ ਖੇਡਦੇ ਰਹੇ ਨੇ, ਪਰ ਲੋਕ ਉਹਨਾਂ ਨੂੰ ਭੁੱਲ ਗਏ ਸੀ।
ਹਾਂਜੀ। ਹਾਂਜੀ। ਹਾਂਜੀ।
ਮੇਰੀਆਂ ਕਿਤਾਬਾਂ ਜਿਹੜੀਆਂ ਨੇ, ਇਹਦੇ ਵਿੱਚ ਪੁਰਾਣੇ ਖਿਡਾਰੀ ਆਏ ਨੇ, ਬਹੁਤ ਪੁਰਾਣੇ, ਕਈ ਹੈਗੇ ਵਿਚਾਰੇ, ਕਈ ਨਹੀਂ ਵੀ ਹੈਗੇ, ਉਹਨਾਂ ਬਾਰੇ ਮੈਂ ਲਿਖਿਆ।
ਹਾਂਜੀ। ਹੂੰ। ਹਾਂ ਹਾਂ। ਹਾਂ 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 ਹਾਂ। ਹੁਣ ਤੱਕ ਤੁਸੀਂ ਸੱਤ ਕਿਤਾਬਾਂ ਪੂਰੀਆਂ ਖੇਡ ਜਗਤ ਦੀ ਝੋਲੀ 'ਚ ਪਾਈਆਂ ਨੇ,
ਹਾਂਜੀ।
ਕੀ ਭਵਿੱਖ ਦੇ ਵਿੱਚ ਅੱਠਵੀਂ ਕਿਤਾਬ ਦੀ ਤਿਆਰੀ ਚੱਲ ਰਹੀ ਹੈ ਤੁਹਾਡੀ?
ਹਾਂਜੀ, ਅੱਠਵੀਂ ਕਿਤਾਬ ਅੱਧੀ ਲਿਖੀ ਗਈ ਹੈ, ਅੱਧੀ ਲਿਖਣ ਵਾਲੀ ਰਹਿੰਦੀ ਹੈ।
ਹਾਂਜੀ।
ਹਾਂਜੀ।
ਪਰ ਇੱਥੇ ਅਸੀਂ ਇੱਕ ਗੱਲ ਦੀ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜੇ ਮੌਜੂਦਾ ਖਿਡਾਰੀ ਨੇ, ਦੇਖੋ, ਡੀਪੀ ਸਾਹਿਬ ਨੂੰ ਕੋਲੇ ਖੁਦ ਮਤਲਬ ਆ ਕੇ ਆਪਦੀ ਇੰਟਰਵਿਊ ਦੇਣ, ਆਪਦੇ ਬਾਰੇ ਦੱਸਣ, ਤਾਂ ਕਿ ਆਉਣ ਵਾਲੀਆਂ ਕਿਤਾਬਾਂ ਅਸੀਂ ਉਮੀਦ ਕਰਦੇ ਹਾਂ ਇਕੱਲੀਆਂ ਸੱਤ ਅੱਠ ਨਹੀਂ, ਠੀਕ ਹੈ ਨਾ, ਇਹ ਕਾਫੀ ਮਤਲਬ ਕਿਤਾਬਾਂ ਖੇਡ ਜਗਤ ਦੀ ਝੋਲੀ 'ਚ ਪਾਉਣ। ਡੀਪੀ ਅਜਮੇਰ ਸਿੰਘ ਦੀ ਕਲਮ ਦੁਆਰਾ ਲਿਖੀ ਹੋਈ ਕਹਾਣੀ ਤਕਦੀਰ, ਜੋ ਅਕਸਰ ਹੀ ਸਾਹਿਤਕ ਹਲਕਿਆਂ ਦੇ ਵਿੱਚ ਚਰਚਾ 'ਚ ਰਹੀ ਆ ਅਤੇ ਉਹਨਾਂ 'ਤੇ ਫਿਲਮਾਂਕਣ ਵੀ ਹੋਇਆ। ਉਮੀਦ ਕਰਦੇ ਹਾਂ ਵੀ ਦਰਸ਼ਕਾਂ ਵੱਲੋਂ ਵਧੀਆ ਹੁੰਗਾਰਾ ਮਿਲਣਾ ਗਾ, ਕਿਉਂਕਿ ਫਿਲਮ ਦਾ ਫਿਲਮਾਂਕਣ ਬਹੁਤ ਵਧੀਆ, ਫਿਲਮ ਦਾ ਗੀਤ ਸੰਗੀਤ, ਜੋ ਵੀ ਉਹਨਾਂ ਦੇ ਅਭਿਨੇਤਾ ਨੇ ਉਹਨਾਂ ਨੇ ਆਪਣੇ ਪਾਤਰਾਂ ਦੇ ਨਾਲ ਇਨਸਾਫ ਕੀਤਾ ਗਾ।
ਹੁਣ ਅਸੀਂ ਕੁਝ ਗੱਲਾਂ ਇੰਦਰਜੀਤ ਸਿੰਘ ਹੈਪੀ, ਜੋ ਕਿ ਅਕਸਰ ਹੀ ਡੀਪੀ ਅਜਮੇਰ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਚੱਲਦੇ ਨੇ, ਬੇਸ਼ੱਕ ਦੀ ਖੇਡ ਮੈਦਾਨ ਹੋਵੇ ਜਾਂ ਕਿਤਾਬਾਂ ਦੀ ਛਪਾਈ ਦਾ ਕੰਮ ਹੋਵੇ, ਤਾਂ ਹਮੇਸ਼ਾ ਉਹਨਾਂ ਨੇ ਡੀਪੀ ਅਜਮੇਰ ਸਿੰਘ ਦਾ ਸਾਥ ਦਿੱਤਾ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜੇ ਦੋ ਹਜ਼ਾਰ ਦਸ ਵਾਲੇ ਵਰਲਡ ਕੱਪ 'ਤੇ ਜੋ ਪਹਿਲੀ ਕਿਤਾਬ ਲਿਖੀ ਸੀ ਉਹਨਾਂ ਨੇ, ਪਹਿਲੇ ਆਲਮੀ ਕਬੱਡੀ ਕੱਪ ਦੇ ਧਰੂੰ ਤਾਰੇ, ਉਸ ਕਿਤਾਬ ਤੋਂ ਬਾਅਦ ਤਾਂ ਇੰਨਾ ਇੰਨਾ ਮਾਣ ਸਨਮਾਨ ਮਿਲਿਆ ਐਨ ਆਰ ਆਈ ਵੀਰਾਂ ਦਾ, ਪੰਜਾਬ ਪੁਲਿਸ ਦੇ S S P, D S P, D G P Mahal Singh Bhullar ਤੱਕ ਦੀ ਅਪਰੋਚ ਹੋਈ ਹੈ।
ਹਾਂ, ਹਾਂਜੀ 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 ਹਾਂ ਹਾਂਜੀ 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 ਹਾਂਜੀ
ਹਰ ਇੱਕ ਥਾਵੇਂ ਮਾਣ ਸਨਮਾਨ ਇਹਨਾਂ ਦਾ ਸਾਰੇ ਅਫਸਰ ਕਰਦੇ ਰਹੇ ਨੇ, ਕਿਉਂਕਿ ਉਹ ਕਹਿੰਦੇ ਵੀ ਇਹ ਕਿਤਾਬ ਨਹੀਂ, ਇੱਕ ਕਿਤਾਬ ਦੇ ਰੂਪ 'ਚ ਖਿਡਾਰੀ ਨੂੰ ਜਨਮ ਤੋਂ ਲੈ ਕੇ ਖੇਡ ਦੇ ਮੈਦਾਨ ਤੱਕ ਇਹ ਕਿਤਾਬ ਬੰਦੇ ਨੂੰ ਪੜ੍ਹਨ ਨਾਲ ਐਂ ਸ਼ੀਸ਼ਾ, ਉਹ ਇਹ ਸ਼ੀਸ਼ੇ ਵਾਂਗ ਆਪਣੇ ਖਿਡਾਰੀ ਦਾ ਸਾਰਾ ਫਲਸਫਾ ਸਾਹਮਣੇ ਆ ਜਾਂਦਾ ਸ਼ੀਸ਼ੇ ਵਾਂਗ।
ਹਾਂ ਹੂੰ ਹਾਂ ਹੂੰ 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 ਹਾਂਜੀ ਹਾਂਜੀ ਹੂੰ ਹੂੰ
ਇਹ ਨਹੀਂ ਹੈ ਵੀ ਕਿਸੇ ਤੋਂ ਸੁਣ ਕੇ ਲਿਖਤਾ, ਰੂਬਰੂ ਹਰ ਇੱਕ ਖਿਡਾਰੀ ਦੇ ਰੂਬਰੂ ਹੋ ਕੇ ਇਹ ਕਿਤਾਬਾਂ ਸੱਤੇ ਦੀਆਂ ਸੱਤੇ ਲੋਕਾਂ ਦੀ ਝੋਲੀ 'ਚ ਪਾਈਆਂ ਨੇ ਇਹਨਾਂ ਨੇ।
ਹੂੰ ਹੂੰ ਹੂੰ।
ਉਸ ਤੋਂ ਪਹਿਲਾਂ ਇਹਨਾਂ ਦਾ ਸਾਰਿਆਂ ਨੂੰ ਵੱਡਾ ਯੋਗਦਾਨ ਤਾਂ ਇਹ ਕਿ ਮੈਂ ਭੁੱਕੀ ਖਾਂਦਾ ਸੀ, ਮੇਰੀ ਇਹਨਾਂ ਨੇ ਪਹਿਲਾਂ ਭੁੱਕੀ ਛਡਾਈ ਤੀ।
ਵਾਹ ਜੀ ਵਾਹ ਵਾਹ।
ਸਾਡੇ ਦਸ ਦਸ ਪੰਦਰਾਂ ਪੰਦਰਾਂ ਗੇੜੇ ਇੱਕ ਕਿਤਾਬ ਦੇ ਲੱਗਦੇ ਸੀ, ਪ੍ਰਿੰਟ ਕਢਾ ਲਿਆਉਣਾ, ਗਲਤੀਆਂ ਕੱਢ ਕੇ ਫੇਰ ਦੇਖਣਾ, ਕਢਾ ਲਿਆਉਣਾ।
ਹਾਂਜੀ ਹਾਂ। ਅੱਛਾ ਅੱਛਾ ਅੱਛਾ।
ਉਹਦੇ 'ਚ ਤਿੰਨ ਚਾਰ ਕਿਤਾਬਾਂ ਤਾਂ ਇਹਨਾਂ ਨੇ ਲਾ ਏ ਟੂ ਜ਼ੈਡ ਖਰਚਾ ਆਪਣੇ ਪੱਲਿਓਂ ਕਰਕੇ ਛਾਪੀਆਂ ਨੇ, ਕੋਈ ਕਿਸੇ ਨੂੰ ਐ ਨਹੀਂ ਕਿਹਾ ਵੀ ਪੈਸੇ ਲੱਗਣਗੇ।
ਹੂੰ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਨੰਬਰ ਦੋ 'ਤੇ ਚੌਥੀ ਪੰਜਵੀਂ ਕਿਤਾਬ 'ਤੇ ਐਨ ਆਰ ਆਈ ਵੀਰਾਂ ਨੇ ਫਿਰ ਇਹਨਾਂ ਨੂੰ ਕੈਨੇਡਾ ਬੁਲਾ ਕੇ ਦੋ ਵਾਰ ਸਪਾਂਸਰ ਭੇਜ ਕੇ ਵੱਡੇ ਪੁਰਾਣੇ ਖਿਡਾਰੀਆਂ 'ਤੇ ਲਿਖਣ ਲਈ ਉਹ ਕੀਤਾ।
ਹੂੰ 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 ਹੂੰ
ਉੱਥੋਂ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ।
ਹੂੰ ਹੂੰ
ਉੱਥੇ ਦੇ ਰੱਖਿਆ ਮੰਤਰੀ ਸਰਜੀ ਹਰਜੀਤ ਸੱਜਣ ਨੇ ਆਪ ਆਪਣੇ ਹੱਥੀਂ ਕਿਤਾਬ ਰਿਲੀਜ਼ ਕੀਤੀ ਤੀ ਕੈਨੇਡਾ ਦੇ ਕਮੈਂਟੇਟਰ ਨੇ, ਹਰਪ੍ਰੀਤ ਸੰਧੂ ਹੋਇਆ, ਸਵਰਨ ਸੰਧੂ ਹੋਇਆ, ਵੱਡੇ ਵੱਡੇ ਜਿੰਨੇ ਵੀ ਵਧੀਆ ਕਮੈਂਟੇਟਰ ਨੇ ਉਹ ਇਹਨਾਂ ਨੂੰ ਘਰ ਆ ਕੇ ਮਿਲਦੇ ਰਹੇ ਨੇ।
ਹਾਂਜੀ ਹਾਂਜੀ। ਉਹ ਤਾਂ ਅੱਛਾ, ਉੱਥੇ ਕੈਨੇਡਾ ਕੈਨੇਡਾ ਦੇ ਵਿੱਚ। ਹਾਂ ਹਾਂ। ਹਾਂਜੀ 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 ਹਾਂਜੀ। ਅੱਛਾ।
ਮੈਨੂੰ ਦੇਖ ਕੇ ਟੂਰਨਾਮੈਂਟ ਤੇ ਅਨਾਉਂਸਮੈਂਟ ਕਰ ਦਿੰਦੇ ਹੁੰਦੇ ਸੀ ਵੀ ਮਾਸਟਰ ਅਜਮੇਰ ਸਿੰਘ ਜੀ ਆਏ ਹੋਣਗੇ।
ਹਾਂ ਹਾਂ। ਅੱਛਾ ਅੱਛਾ।
ਉਹਨਾਂ ਨੂੰ ਐਂ ਪਹਿਚਾਣ ਹੁੰਦੀ ਸੀ ਵੀ ਇੰਦਰਜੀਤ ਸਿੰਘ ਹੈਪੀ ਆ ਗਿਆ ਤਾਂ ਮਾਸਟਰ ਜੀ ਪੱਕੇ ਆਏ ਹੋਣ, ਨਾਲ ਹੀ ਹੋਣ।
ਹਾਂ ਹਾਂ, ਮਾਸਟਰ ਜੀ ਨਾਲ ਹੀ ਹੋਣਗੇ, ਬਿਲਕੁਲ ਨਾਲ ਹੀ ਹੋਣਗੇ। ਇੱਕ ਜਿੱਥੋਂ ਤੱਕ ਫਿਲਮ ਦੀ ਗੱਲ ਆ, ਤਕਦੀਰ ਕਹਾਣੀ ਦੀ ਗੱਲ ਆ, ਉਹਦੇ ਵਿਚਲੇ ਪਾਤਰਾਂ ਦੀ ਗੱਲ ਆ, ਠੀਕ ਹੈ ਨਾ, ਵੀ ਉਹ ਬੜੇ ਭਾਵੁਕਤਾ ਨਾਲ ਇਹਨਾਂ ਨੇ ਉਹਨਾਂ ਦਾ ਵਰਣਨ ਕੀਤਾ, ਬਿਲਕੁਲ ਇੱਕ ਮਿੱਕ ਜੇ ਹੋ ਕੇ ਰੂਹ ਰੂਹ ਦੇ ਨਾਲ।
ਜੀ ਹਾਂ।
ਤੁਹਾਨੂੰ ਕਿਤੇ ਆਸੇ ਪਾਸੇ ਉਹਦੇ ਪਾਤਰਾਂ ਦੀ ਕੋਈ ਝਲਕ ਪਈ ਵੀ ਯਾਰ ਆਹ ਮੁੰਡਾ ਗਗਨ ਵਰਗਾ, ਇਹ ਗਗਨ?
ਜੋ ਇਹਨਾਂ ਨੇ ਸ਼ਬਦ ਤਕਦੀਰ ਫ਼ਿਲਮ ਦੇ ਲਿਖੇ ਨੇ, ਮਾਨ ਸਾਹਿਬ ਦੀ ਐਡੀ ਦੇਣ ਹੈ ਕਿ ਉਹ ਹਰਫਾਂ ਨੂੰ ਸ਼ੀਸ਼ੇ ਵਾਂਗੂ ਚਮਕਾ ਕੇ ਸਾਹਮਣੇ ਲਿਆਂਦਾ।
ਹਾਂ ਹਾਂ। ਹਾਂਜੀ।
ਉਹ ਫਿਲਮ ਇੰਨੀ ਵਧੀਆ ਬਣੀ ਹੈ ਕਿ ਉਸ ਨੂੰ ਦੇਖਣ ਵਾਲਾ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਲਿਖਾਈ ਅਤੇ ਬਣਾਈ 'ਚ ਕੋਈ ਫਰਕ ਹੈਗਾ।
ਹਾਂਜੀ ਹਾਂਜੀ। ਹਾਂਜੀ। ਹੂੰ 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 ਹੂੰ। ਦੇਖੋ, ਇੱਕ ਕਹਾਣੀ ਆ, ਕਹਾਣੀ ਵਿੱਚ ਇਹ ਪਾਤਰ ਆ, ਜਦੋਂ ਉਹਨਾਂ ਨੂੰ ਇੱਕ ਤਾਂ ਲਿਖਿਆ ਜਾਂਦਾ, ਇੱਕ ਮਤਲਬ ਵੀ ਪਰਦੇ ਦੇ ਉੱਤੇ ਤੋਰਿਆ ਫਿਰਿਆ ਜਾਂਦਾ, ਸੰਜੀਵ ਕਰਿਆ ਜਾਂਦਾ ਗਾ, ਮਤਲਬ ਇਹਦੇ 'ਚ ਵੀ ਸੰਜੀਵ ਕਰੇ ਗਏ ਆ ਪਾਤਰ।
ਤੋਰਿਆ ਫਿਰ
ਅਤੇ ਤੁਹਾਨੂੰ ਕਿਹੜੇ ਪਾਤਰ ਐਂ ਲੱਗੇ ਵੀ ਯਾਰ ਬਿਲਕੁਲ ਹੀ ਯਾਰ ਉਹੀ ਤੁਰੇ ਫਿਰਦੇ ਨੇ ਮਤਲਬ ਕਹਾਣੀ ਵਾਲੇ?
ਜੋ ਪਾਤਰ ਇਹਨਾਂ ਨੇ ਲਿਖੇ ਨੇ, ਗਗਨ ਵਗੈਰਾ, ਗਗਨ ਹੋ ਗਿਆ, ਮਾਮੇ ਦਾ ਰੋਲ ਹੋ ਗਿਆ, ਸੂਬੇਦਾਰ ਦਾ ਰੋਲ ਹੋ ਗਿਆ, ਉਹ ਜਿਵੇਂ ਲਿਖੇ ਨੇ ਉਹਨਾਂ ਨੂੰ ਮਾਨ ਸਾਹਿਬ ਨੇ ਉਸੇ ਢੰਗ ਨਾਲ ਫਿਲਮਾਇਆ ਕਿ ਇਹ ਨਹੀਂ ਹੈ ਕਿ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ।
ਹਾਂ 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 ਹਾਂ। ਹਾਂਜੀ। ਹਾਂਜੀ। ਹਾਂ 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 ਹਾਂਜੀ। ਹਾਂ ਹਾਂ ਹਾਂ, ਜਿਵੇਂ ਦੋ ਪਰਿਵਾਰਾਂ ਦੀ ਗੱਲ ਸੀ ਇਹਦੇ 'ਚ, ਮਤਲਬ ਇੱਕ ਗਗਨ ਦਾ ਜਾਂ ਸੂਬੇਦਾਰ ਦਾ ਪਰਿਵਾਰ ਆ ਗਿਆ, ਦੂਜੇ ਨੰਬਰ ਦੇ ਉੱਤੇ ਇਹਨਾਂ ਦਾ ਆ ਗਿਆ ਆਪਣਾ ਲਾਲਾ ਵੀ ਗਗਨ ਦੇ ਰਿਸ਼ਤੇਦਾਰਾਂ ਦਾ ਆ ਗਿਆ।
ਹਾਂਜੀ ਹਾਂਜੀ,
ਕੀ ਕਹਾਣੀ ਵਰਗੀ ਲੱਗੇ ਉਹ?
ਸੇਮ ਟੂ ਸੇਮ। ਉਹਨਾਂ 'ਚ ਕੋਈ ਲਿਖਣ ਅਤੇ ਫ ਫਿਲਮਾਉਣ 'ਚ ਕੋਈ ਫਰਕ ਹੀ ਨਹੀਂ।
ਹੂੰ ਹੂੰ। ਅਤੇ ਤੁਹਾਨੂੰ ਮਤਲਬ ਟੱਚ ਕਰੀ ਕਹਾਣੀ ਜਿਹੜੇ ਮਨ ਨੂੰ ਮਤਲਬ ਭਾਵੁਕਤਾ ਜਾਂ ਮਤਲਬ ਆਪਾਂ ਲੈ ਲਈਏ ਵੀ ਇੱਕ ਭਾਵੁਕ ਕੀਤਾ ਹੋਵੇ ਤੁਹਾਨੂੰ?
ਜਦ ਫਿਲਮ the and ਹੁੰਦਾ, ਹੀਰੋ ਦੀ ਡੈਥ ਹੁੰਦੀ ਹੈ, ਉਸ ਟਾਈਮ ਦੇਖਣ ਨੂੰ ਜਿਹੜੇ ਹਿਸਾਬ ਨਾਲ ਮਾਨ ਸਾਹਿਬ ਨੇ ਫਿਲਮਾਇਆ,
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ।
ਆਟੋਮੈਟਿਕਲੀ ਅੱਖਾਂ 'ਚੋਂ ਪਾਣੀ ਆ ਜਾਂਦਾ ਆਟੋਮੈਟਿਕਲੀ ਵੀ ਹਾਂ ਯਾਰ ਤਸਵੀਰ ਜਿਵੇਂ ਤਕਦੀਰ ਲਿਖਿਆ ਤੀ, ਉਹ ਤਸਵੀਰ ਬੋਲਦੀ ਹੈ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ।
ਡੈਡੀ ਨੇ ਕਿਤਾਬਾਂ ਮਤਲਬ ਦੋ ਹਜ਼ਾਰ ਗਿਆਰਾਂ ਤੋਂ ਲਿਖਣੀਆਂ ਸ਼ੁਰੂ ਕਰੀਆਂ ਸ਼ੁਰੂ ਕਰੀਆਂ ਜਦੋਂ ਸ਼ੁਰੂ ਤੋਂ, ਅਤੇ ਹਰੇਕ ਦੇ ਘਰੇ ਜਾਣਾ, ਹਰੇਕ ਦੇ ਘਰੇ ਜਾਣਾ, ਮਿਲਣਾ ਗਿਲਣਾ, ਉਹਨਾਂ ਸਾਰਾ ਪਰਿਵਾਰ ਦਾ ਪੁੱਛਣਾ, ਪੁਰਾਣੇ ਤੋਂ ਜਿਹੜੇ ਹੈਗੇ ਸੀਗੇ ਸਾਰਾ।
ਹਾਂਜੀ। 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 ਹੂੰ। ਹਾਂਜੀ। ਹਾਂਜੀ।
ਡੈਡੀ ਨੇ ਮਿਹਨਤ ਬਹੁਤ ਕਰੀ ਹੈ ਜੀ ਪਹਿਲੀ ਬੁੱਕ ਤੋਂ ਲੈ ਕੇ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂਜੀ, ਉਹ ਤੋਂ ਸੱਤ ਬੁੱਕਾਂ ਡੈਡੀ ਦੀ ਆ ਚੁੱਕੀਆਂ ਪੂਰੀਆਂ ਜੀ, ਹੈਲਪ ਕਰੀ ਆ।
ਹਾਂ।
ਉਹ ਤਾਂ ਸਾਡੇ ਕੋਲ ਗੱਡੀ ਵੀ ਮਰੂਤੀ ਹੁੰਦੀ ਸੀ, ਚੱਲ ਹੁਣ ਵੀ ਹੈਗੀ ਆ ਚਲੋ।
ਹਾਂਜੀ। ਹਾਂਜੀ। ਅੱਛਾ।
ਸ਼ੁਰੂ ਤੋਂ ਵੀ ਡੈਡੀ ਨੇ ਮਿਹਨਤ ਬਹੁਤ ਕਰੀ ਹੈ। ਪੋਲ ਵਾਲਟ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਰਿਕਾਰਡ ਆ ਜੀ ਪੋਲ ਵਾਲਟ ਦਾ, ਯਾਨੀ ਕਿ ਸੁਪਰਮੈਨ ਹੀਰੋ ਆ ਜੀ।
ਅੱਛਾ।
ਹਾਂਜੀ, ਮੈਨੂੰ ਵੀ ਡੈਡੀ ਨੇ, ਮੈਂ ਰਾਜ ਕੀਤਾ ਜੀ ਡੈਡੀ ਦੇ ਰਾਜ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਮੈਨੂੰ ਪੋਲੀਓ ਹੋ ਗਿਆ ਜੀ, ਚਲੋ ਡੈਡੀ ਦਾ ਸੁਪਨਾ ਰਹਿ ਗਿਆ ਅਧੂਰਾ, ਉਹ ਹੁਣ ਆਪਾਂ ਆਪਦੇ ਪੋਤੇ ਤੇ ਪੂਰਾ ਕਰ ਰਹੇ ਨੇ ਜੀ।
ਅੱਛਾ। ਹਾਂਜੀ। ਹਾਂਜੀ। ਹਾਂਜੀ ਹਾਂਜੀ ਤੁਹਾਡੇ ਬੇਟੇ ਦੇ ਮਤਲਬ।
ਹਾਂ ਵੀ ਚਲੋ ਹਾਂ, ਬੇਟੇ ਤੇ ਪੂਰਾ ਕਰ ਰਹੇ ਨੇ ਵੀ ਬੱਚਾ ਬਾਹਰ ਨਾ ਜਾਵੇ, ਬੱਚਾ ਬਣੇ ਐਥਲੀਟ ਜੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੁਸੀਂ ਪ੍ਰੀਮੀਅਰ ਦੇਖਿਆ, ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ?
ਬਹੁਤ ਵਧੀਆ ਲੱਗੀ ਸਾਨੂੰ ਜੀ।
ਅੱਛਾ।
ਹਾਂ, ਬਹੁਤ। ਅਤੇ ਮੇਰੀ ਮੰਮੀ ਨੇ ਬਹੁਤ ਸਹਿਯੋਗ ਦਿੱਤਾ ਮੇਰੇ ਨਾਲ ਜੀ। ਸਾਨੂੰ ਕਿਹਾ ਵੀ ਜਿਹਨੂੰ ਗਰੀਬ ਨੂੰ ਗੁਰੂ ਕਿਸੇ ਨੂੰ ਲੋੜ ਆ ਗੱਡੀ ਦੀ, ਗੱਡੀ ਘਰੋਂ ਬਿਨਾਂ ਪੁੱਛੇ ਲੈ ਕੇ ਜਾ ਸਕਦੇ ਜੀ। ਸਾਨੂੰ ਵੀ ਸਾਡੇ ਕੋਲ ਦੋ ਰੱਖੀਆਂ ਹੋਈਆਂ, ਨਵੀਂ ਰੱਖੀ ਆ, ਮਰੂਤੀ ਰੱਖੀ ਆ, ਜਿਹਦੇ ਡੈਡੀ ਨੇ ਬੁੱਕਾਂ ਲਿਖੀਆਂ ਫਿਰ ਤੁਰ ਕੇ, ਉਹ ਵੀ ਯਾਦਗਾਰ ਰੱਖੀ ਆ ਵੀ ਉਹ ਗੱਡੀ ਨੇ ਸਾਨੂੰ ਡੈਡੀ ਨੂੰ ਘੁਮਾਇਆ ਫਿਰਾਇਆ।
ਦੁਨੀਆ ਦੇ ਜਿੰਨੇ ਵੀ ਮਹਾਨ ਮਨੁੱਖ ਹੋਏ ਨੇ ਜਾਂ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ 'ਚ ਮੱਲਾਂ ਮਾਰੀਆਂ ਨੇ, ਉਹਨਾਂ ਪਿੱਛੇ ਘਰ ਦੇ ਹਾਲਾਤ ਜਾਂ ਕਿਸੇ ਔਰਤ ਦਾ ਹੱਥ ਜ਼ਰੂਰ ਹੁੰਦਾ। ਅਜਮੇਰ ਸਿੰਘ ਡੀਪੀ, ਜਿਨ੍ਹਾਂ ਨੇ ਸੱਤ ਕਿਤਾਬਾਂ ਲਿਖੀਆਂ, ਨੈਸ਼ਨਲ ਪੱਧਰ 'ਤੇ ਖੇਡੇ, ਉਹਨਾਂ ਦੇ ਪਿੱਛੇ ਵੀ ਉਹਨਾਂ ਦੀ ਧਰਮ ਪਤਨੀ ਅਮਰਜੀਤ ਕੌਰ, ਜਿਨ੍ਹਾਂ ਨੇ ਇਸ ਮੁਕਾਮ 'ਤੇ ਪਹੁੰਚਣ ਲਈ ਉਹਨਾਂ ਦਾ ਪੂਰਾ ਸਹਿਯੋਗ ਦਿੱਤਾ। ਅੱਜ ਕੱਲ੍ਹ ਅਜਮੇਰ ਸਿੰਘ ਡੀਪੀ ਅੱਠਵੀਂ ਕਿਤਾਬ ਦੀ ਲਿਖਾਈ ਦੇ ਵਿੱਚ ਰੁੱਝੇ ਹੋਏ ਨੇ। ਉਹ ਆਪਣੇ ਪੁੱਤਰ ਧਰਿੰਦਰ ਸਿੰਘ, ਨੂੰਹ ਰਾਣੀ ਲਖਵੀਰ ਕੌਰ, ਪੋਤਰੀ ਨੇਚਰਪ੍ਰੀਤ ਕੌਰ, ਪੋਤ ਜਮਾਈ ਲਵਪ੍ਰੀਤ ਸਿੰਘ, ਪੋਤਰੀ ਖੁਸ਼ਪ੍ਰੀਤ ਕੌਰ ਅਤੇ ਪੋਤਰਾ ਕਰਨ ਸਿੰਘ ਦੇ ਨਾਲ ਪਿੰਡ ਫਰੀਦਪੁਰ ਖੁਰਦ ਵਿਖੇ ਰਹਿ ਰਹੇ ਹਨ।